ਇੱਕ ਪੰਥਕ ਪਾਰਟੀ ਹੈ, ਉਹ ਪੰਥ ਦੇ ਜਜ਼ਬਾਤ ਨਾਲ, ਪੰਥ ਦੇ ਦਰਦ ਲੈ ਕੇ ਚੱਲਦੀ ਹੈ, ਪੰਥ ਦੀ ਰਾਏ ਨਾਲ ਚੱਲਦੀ ਹੈ। ਉਧਰ ਉਹਦੀ ਫਾਰਮੇਸ਼ਨ ਦੇ ਲਈ ਜੇਲ੍ਹਾਂ ਕੱਟੀਆਂ ਗਈਆਂ, ਸੰਘਰਸ਼ ਲੜੇ ਗਏ, ਸ਼ਹੀਦੀਆਂ ਪ੍ਰਾਪਤ ਹੋਈਆਂ। ਜਦੋਂ ਉਸ ਆਈਡੀਓਲੋਜੀ ਤੋਂ ਆਪਾਂ ਪਾਸੇ ਹੋ ਗਏ ਤੇ ਉਹਨੂੰ ਹਾਈਜੈਕ ਕਰ ਲਿਆ ਗਿਆ, ਇੱਕ ਸਿੰਗਲ ਹੈਂਡ ਪਾਵਰ ਜਿਹੜੀ ਉਹ ਆ ਗਈ। ਫਿਰ ਉਹ ਨਾ ਤਾਂ ਪੰਥ ਦੀ ਪਾਰਟੀ ਰਹੀ, ਨਾ ਉਹ ਪੰਜਾਬ ਦੀ ਪਾਰਟੀ ਰਹੀ। ਹਾਂ, ਇੱਕ ਉਹ ਸ਼ੈਡੋ ਦੇ ਵਿੱਚ ਜੀ ਰਹੇ ਨੇ ਕਿ ਅਸੀਂ ਜੀ ਸਾਡੀ ਪਾਰਟੀ ਜਿਹੜੀ ਹੈ ਸੰਘਰਸ਼ ਚੋਂ ਨਿਕਲੀ ਹੈ। ਪਹਿਲੀ ਤਾਂ ਗੱਲ, ਪਾਰਟੀ ਪੰਥ ਦੀ ਸੀ, ਤੁਹਾਡੀ ਨਹੀਂ ਸੀ। ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਜਗੀਰ ਨਹੀਂ ਹੈ, ਸ਼੍ਰੋਮਣੀ ਕਮੇਟੀ ਕਿਸੇ ਦੀ ਜਗੀਰ ਨਹੀਂ। ਸਾਨੂੰ ਮਾਣ ਇਹਨਾਂ ਸੰਸਥਾਵਾਂ ਦੇ ਉੱਤੇ ਕਿਉਂਕਿ ਸੰਘਰਸ਼ ਚੋਂ ਨਿਕਲੀਆਂ ਨੇ, ਪਰ ਇਹ ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ, ਜਿਵੇਂ 1984 ਤੋਂ ਬਾਅਦ ਬਣ ਗਈ, ਇੱਕ ਪਰਿਵਾਰ ਦੀ ਪ੍ਰਾਪਰਟੀ ਬਣ ਗਈ। ਸੋ ਜਦੋਂ ਆਪਾਂ ਪੰਥ ਦੀ ਚੀਜ਼ ਆਪਣੇ ਬੁੱਕਲ 'ਚ ਮਾਰ ਲਾਂਗੇ, ਉਹ ਸਫਲ ਨਹੀਂ ਹੋ ਸਕਦੀ। ਤੇ ਇਧਰੋਂ ਸ਼੍ਰੋਮਣੀ ਅਕਾਲੀ ਦਲ ਦਾ ਡਿਕਲਾਈਨ ਜਿਹੜਾ ਸ਼ੁਰੂ ਹੋ ਗਿਆ ਸੀ। ਫਿਰ ਉਸ ਤੋਂ ਬਾਅਦ 2016 ਦੇ ਵਿੱਚ ਜੋ ਹੋਇਆ ਆਪਾਂ ਨੂੰ ਪਤਾ, ਇੱਕ ਅਕਾਲੀ ਲੀਡਰ ਸੀਗਾ ਜਿਹੜਾ ਬਰਗਾੜੀ ਮੋਰਚੇ 'ਚ ਗਿਆ, ਉਹ ਆ ਸਤਿਕਾਰਯੋਗ ਪਿਤਾ ਜੀ ਭਾਈ ਮਨਜੀਤ ਸਿੰਘ। ਜੇ ਇਹ ਗੱਲ ਆਖੀ ਆ ਕਿ ਅਕਾਲ ਤਖਤ ਤੇ ਮਾਫੀ ਮੰਗੋ ਤੇ ਇਹਨਾਂ ਨੂੰ ਚੰਗੀ ਨਹੀਂ ਲੱਗੀ। ਜੇ ਇਹ ਗੱਲ ਆਖੀ ਆ ਕਿ ਤੁਸੀਂ ਹੁਣ ਤਿਆਗ ਦੀ ਭਾਵਨਾ ਦਿਖਾ ਕੇ ਤੇ ਅਕਾਲੀ ਦਲ ਨੂੰ ਫਿਰ ਚੜ੍ਹਦੀ ਕਲਾ ਜਾਣਾ ਜੇ, ਜਦੋਂ ਇੱਕ ਪਰਿਵਾਰ ਦਾ ਇਹਦੇ ਉੱਤੋਂ ਜਿਹੜੀ ਸਟੈਂਪ ਹਟ ਗਈ, ਮੇਰੇ ਖਿਆਲ ਦੇ ਨਾਲ ਉਹ ਵੀ ਗੱਲ ਚੰਗੀ ਨਹੀਂ ਲੱਗੀ।
ਭਾਈ ਮਨਜੀਤ ਸਿੰਘ ਦਾ ਪਿੱਛੇ ਹਟ ਜਾਣਾ ਪ੍ਰੈਸ਼ਰ ਸੀ ਕਿ ਆਪਣੀ ਮਰਜ਼ੀ ਨਾਲ ਪਿੱਛੇ ਹਟੇ ਆ ਅਕਾਲੀ ਦਲ?
ਵੇਖੋ, ਜੇ ਪ੍ਰੈਸ਼ਰ ਹੁੰਦਾ ਤੇ ਉਹਨਾਂ ਨੇ ਮੈਨੂੰ 1.5 ਮਹੀਨਾ ਪਹਿਲਾਂ ਥਾਪੜਾ ਦੇ ਕੇ ਤੇ ਚੋਣ ਮੁਹਿੰਮ ਦੇ ਵਿੱਚ ਖਡੂਰ ਸਾਹਿਬ ਨਹੀਂ ਸੀ ਭੇਜਣਾ ਮੈਨੂੰ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਪ੍ਰੈਸ਼ਰ ਨਹੀਂ ਹੈ। ਵੇਖੋ, ਜੇ ਪ੍ਰੈਸ਼ਰ ਵਾਲੀ ਗੱਲ ਹੁੰਦੀ ਤੇ 2016 ਦੇ ਵਿੱਚ ਬਰਗਾੜੀ ਮੋਰਚੇ 'ਚ ਨਹੀਂ ਸੀ ਜਾਇਆ ਜਾਣਾ, ਮੂੰਹ ਤੇ ਗੱਲ ਨਹੀਂ ਸੀ ਆਖੀ ਜਾਣੀ ਕਿ ਤੁਸੀਂ ਗਲਤ ਜੇ, ਲਿੱਟੋ ਪੋਚੀ ਨਹੀਂ ਸੀ ਜਿਹੜੀ ਉਹ ਹੋਣੀ ਸੀਗੀ ਤੇ ਸਿੱਧੀ ਮੂੰਹ ਤੇ ਗੱਲ ਨਹੀਂ ਸੀ। ਪਰ ਗੁਰਬਾਣੀ ਜਿਹੜੀ ਹੈ ਉਹ ਸਾਨੂੰ ਸਿਖਾਉਂਦੀ ਨਹੀਂ ਝੂਠ ਬੋਲਣਾ। ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾ ਚੋਲੀਏ। ਸੋ ਮੂੰਹ ਤੇ ਗੱਲ ਜਿਹੜੀ ਹੈ ਕਰਨੀ ਚਾਹੀਦੀ ਹੈ। ਤੇ ਪਰ ਜਦੋਂ ਇਹ ਆਪਣੇ ਕਰਮਾਂ ਤੋਂ ਪਾਸੇ ਗਈ, ਆਪਣੇ ਫਰਜ਼ਾਂ ਤੋਂ ਪਾਸੇ ਗਈ, ਇਹ ਪਾਰਟੀ ਲੀਡਰਸ਼ਿਪ ਪਾਸੇ ਹੋ ਗਈ, ਤੇ ਇਹ ਮੇਰੇ ਖਿਆਲ ਦੇ ਨਾਲ ਜੇ ਮੈਂ ਗਲਤ ਨਾ ਹੋਵਾਂ ਤੇ ਝੋਲੀ ਚੁੱਕਾਂ ਦੀ ਪਾਰਟੀ ਬਣ ਗਈ। ਪੰਥਕ ਚਿਹਰੇ ਚੰਗੇ ਨਾ ਲੱਗਣ ਲੱਗੇ, ਜੇਲ੍ਹ ਕੱਟਣ ਵਾਲੇ ਚੰਗੇ ਨਾ ਲੱਗਣ ਲੱਗ ਪਏ। ਜਦੋਂ ਪੰਥਕ ਇੱਕ ਵਿਚਾਰ ਚੰਗਾ ਨਾ ਲੱਗਣ ਲੱਗ ਪਿਆ ਤੇ ਹੋਰ ਜਿਹੜੇ ਮਾਇਨੇ ਨੇ ਉਹ ਤਾਂ ਆ ਗਏ, ਪੰਥਕ ਮਾਇਨੇ ਥੱਲੇ ਚੱਲ ਗਏ ਤੇ ਇੱਕ ਡਿਕਲਾਈਨ ਹੋ ਗਿਆ। ਜੇ ਅੱਜ ਸ਼੍ਰੋਮਣੀ ਅਕਾਲੀ ਦਲ ਆਪਣੇ ਸਟੈਂਡਰਡ ਤੇ ਕਾਇਮ ਰਹਿੰਦਾ, ਜੇ ਸ਼੍ਰੋਮਣੀ ਅਕਾਲੀ ਦਲ ਆਪਣੇ ਵਜੂਦ ਨੂੰ ਕਾਇਮ ਰੱਖਦਾ, ਜੇ ਪੰਥਕ ਸਪਿਰਿਟ ਤੇ ਪੰਥ ਦੇ ਜਜ਼ਬਾਤ ਨੂੰ, ਪੰਜਾਬ ਦੇ ਜਿਹੜੇ ਪ੍ਰਤੀ ਵਫਾਦਾਰੀ ਨੂੰ ਕਾਇਮ ਰੱਖਦਾ, ਫਿਰ ਹੋਣੀ ਸੀ 13-0। ਇੰਜ 13-0 ਨਹੀਂ ਹੁੰਦੀਆਂ, ਫਿਰ ਇੱਕ ਸੀਟ ਤੇ ਸਿਮਟ ਕੇ ਰਹਿ ਜਾਂਦਾ ਹੈ ਤੇ ਬਾਕੀ 10 ਦੀ ਜ਼ਮਾਨਤਾਂ ਜ਼ਬਤ ਹੁੰਦੀਆਂ।
ਸੁਖਬੀਰ ਜੀ ਕਹਿੰਦੇ ਆ ਕਿ ਦਿਹਾੜੇ ਵੀ ਉਹ ਚੱਲਦੇ ਹੋਣ, ਸ਼ਹੀਦੀ ਦਿਹਾੜੇ ਹੋਣ ਤੇ ਕਾਂਗਰਸ ਨੂੰ ਪੰਜਾਬ ਵਿੱਚ 7 ਸੀਟਾਂ ਮਿਲ ਜਾਣ, ਭਾਵਕ ਵੀ ਹੋਏ।
ਤੇ ਉਹਦੇ 'ਚ ਆਪਣੀ ਆਪਣੀ ਨਾਕਾਮਯਾਬੀ ਹੈ ਨਾ, ਆਪਾਂ ਉਹਨਾਂ ਨੂੰ ਕਿਉਂ ਕਹਿੰਦੇ ਆ?
ਆਪਣੀ ਵੇਖੋ, ਪਹਿਲਾਂ ਆਪਣੀ ਪੀੜ੍ਹੀ ਸੋਟਾ ਮਾਰਨਾ ਚਾਹੀਦਾ ਆ। ਜਦੋਂ ਆਪਾਂ ਉਂਗਲ ਐਂ ਕਰਦੇ ਆ, ਭਾਈ ਸਾਹਿਬ ਮੈਂ ਤੁਹਾਡੇ ਵੱਲ ਕਰੂੰਗਾ ਤੇ ਤਿੰਨ ਮੇਰੇ ਵੱਲ ਨੇ। ਸੋ ਇਸ ਕਰਕੇ ਆਪਾਂ ਨੂੰ ਵੇਖਣਾ ਚਾਹੀਦਾ ਆਪਣੇ 'ਚ ਖਾਮੀਆਂ ਕੀ ਰਹੀਆਂ, ਕਿ ਪੰਥ ਦਾ ਟਰਸਟ ਇਸ ਪਾਰਟੀ ਦੇ ਉੱਤੋਂ ਕਿਉਂ ਟੁੱਟਿਆ ਹੈ, ਕਿਹੜੇ ਟੈਗ ਇਹਦੇ ਤੇ ਲੱਗੇ ਨੇ, ਕਿੱਥੇ ਪੰਥਕ ਪਰਿਵਾਰਾਂ ਨੂੰ ਵੀ ਧੱਕੇ ਵੱਜੇ, ਪੰਥਕ ਸੋਚ ਨੂੰ ਧੱਕੇ ਵੱਜੇ, ਪੰਥਕ ਵਿਚਾਰ ਨੂੰ ਧੱਕੇ ਵੱਜੇ। ਜੋ ਇਹਦਾ ਕਨਸਟੀਟਿਊਸ਼ਨ ਸੀ, ਜੋ ਇਹਦੀ ਬੁਨਿਆਦ ਸੀ, ਥੱਲਿਓਂ ਫਾਊਂਡੇਸ਼ਨ ਸੀ, ਉਹ ਤਾਂ ਆਪਾਂ ਬਿਲਡਿੰਗ ਦੇ ਥੱਲਿਓਂ ਖਿੱਚ ਲਈ ਤੇ ਬਿਲਡਿੰਗ ਖੜੀ ਕਿਵੇਂ ਰਵੇ?